ਬੱਲੇ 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 ਬੱਲੇ, ਜੋਧਾਂ ਵਾਲਾ, ਜੋਧਾਂ ਵਾਲਾ, ਜੋਧਾਂ ਵਾਲਾ। ਪਰ ਸਾਹਮਣੇ ਜੋਧਾਂ ਵਾਲੇ ਆਏ, ਇਧਰਲੇ ਪਾਸੇ ਮੈਨੂੰ ਲੱਗਦਾ ਵੀ ਇੱਕ ਦਾ ਦੋ ਹੀ ਹੋਣਗੇ, ਪਰ ਸਾਹਮਣੇ ਜੋਧਾਂ ਵਾਲਾ ਗੱਗੀ ਜਿਹੜਾ ਕਹਿੰਦੇ ਫੇਰ ਤਿਆਰ ਬਰ ਤਿਆਰ ਹੈ।
ਇਹ ਕਹਿੰਦੇ ਕਪੂਰਥਲੀਆ ਨਾਗ ਮੇਰੇ ਮਿੱਤਰੋ, ਇਹ ਕਹਿੰਦੇ ਵੈਸਟ ਬੰਗਾਲ ਵੀ ਤਕੜਾ ਖੇਡਿਆ ਆਪਣੇ ਕਹਿੰਦੇ ਮੇਰੇ ਮਿੱਤਰੋ ਵੱਖੋ ਪ੍ਰਮੋਟਰਾਂ ਦੇ ਲਈ ਆ ਮੁੰਡੇ ਦੀ ਪੰਜਾਬ ਦੇ ਵਿੱਚ ਭਾਰੀ ਮੰਗ ਆ। ਆਹ ਦੁਨੀਆ ਦੀਵਾਨੀ ਆ ਗੱਭਰੂ ਦੀ ਵੀ ਮੁੱਲ ਪੈਣ ਸ਼ਰੀਰਾਂ ਦਾ।
ਓਏ ਜਿਹੜੇ ਲਾਉਂਦੇ ਮਿਹਨਤਾਂ ਤੜਕੇ ਉੱਠ ਕੇ, ਓਏ ਲੈ ਜਾਣ ਭਰਿਆ ਮੇਲਾ ਲੁੱਟ ਕੇ।
ਵੀ ਧੰਨ ਚੋਰ ਜਵਾਨਾਂ ਦਾ। ਵੀ ਆ ਅੜੀਅਲ ਘੋੜੇ ਨੇ।
ਓਏ ਕਰ ਹੀ ਜਾਂਦੇ ਨੇ ਮਨਮਾਨੀ।
ਵੀ ਰਾਜੇ ਖੇਲੇ ਹੱਟ ਪਿੱਛੇ।
ਓਏ ਲੁੱਟੀਆਂ ਓਏ ਲੁੱਟੀਆਂ
ਲੁੱਟੀਆਂ, ਪਾਉਂਦੀ ਫਿਰੇ ਜਵਾਨੀ। ਲਓ ਸਾਹਮਣੇ ਰੰਗਲੇ ਪੰਜਾਬ ਦੀ ਜਵਾਨੀ ਹੈ, ਬਾਲ ਪੈ ਗਈ ਤੇ ਇੱਧਰ
ਆਓ ਜੋਧਾਂ ਵਾਲਾ, ਜੋਧਾਂ ਵਾਲਾ ਗੱਗੀ ਕਹਿੰਦੇ ਗੱਲ ਸਿਰੇ ਲਾਈ ਹੁੰਦਾ ਮੇਰੇ ਮਿੱਤਰੋ। ਗਰਾਊਂਡ ਦੇ ਵਿੱਚ ਮੁਕਾਬਲਾ ਵੱਡਾ ਖੇਡਿਆ ਜਾ ਰਿਹਾ ਹੈ।
ਆਓ ਕਹਿੰਦੇ ਗੱਭਰੂ ਦੀ ਦੁਨੀਆ ਦੀਵਾਨੀ ਹੈ, ਮੇਰਾ ਆਪਣਾ ਕਹਿੰਦੇ ਮੇਰੇ ਮਿੱਤਰੋ ਖੇਡ ਕਲੱਬ ਹੈ। ਮੁੰਡੇ ਨਾਲ ਪੜ੍ਹਦੇ ਰਹੇ ਆ ਨੌਜਵਾਨਾਂ, ਗੱਲਾਂ ਵੱਡੀਆਂ ਨੇ। ਇਸੇ ਸਕੂਲ ਦੇ ਵਿੱਚ ਪਲੱਸ 2 ਦੇ ਪੇਪਰ ਦਿੱਤੇ, ਗੱਲਾਂ ਕਹਿੰਦੇ ਲੱਗ ਗਈਆਂ ਟਿਕਾਣੇ ਮੇਰੇ ਮਿੱਤਰੋ। ਪਰ ਸਾਹਮਣੇ ਵੇਖ ਨੌਜਵਾਨਾਂ, ਗੱਭਰੂ ਨੇ ਇੱਕ ਸਕੋਰ ਦੇ ਵਾਧੇ ਆਪਣੀ ਟੀਮ ਦੇ ਲਈ ਕਰ ਦਿੱਤੇ ਆ। ਸਾਰੇ ਸਾਡੇ ਵੀਰ ਆ। 3 ਓਵਰ ਸਮਾਪਤ।
26।
ਲਾਓ ਸਾਹਮਣੇ ਕਹਿੰਦੇ 26 ਸਕੋਰ ਜਿਹੜੇ ਬਣ ਗਏ ਨੇ ਖੇਡ ਦੇ ਗਰਾਊਂਡ ਦੇ ਵਿੱਚ। ਸੈਫਾਬਾਦ ਦੀ ਟੀਮ ਵੀ ਅੱਜ ਉਹ ਪਲੇਅਰਾਂ ਦੇ ਨਾਲ ਨੱਕੋ ਨੱਕ ਭਰ ਕੇ ਆਈ ਹੈ। ਅੱਜ ਕਹਿੰਦੇ ਭਾਰੀ ਟੀਮ ਬਣਾਈ ਲੱਡੂ ਨੇ।
Bowler name, bowler name.
Bowler name ਜ਼ਰੂਰ ਸਾਂਝਾ ਕਰ ਦਿਓ ਜੀ। ਵੀਰੂ। ਲਾਓ ਸਾਹਮਣੇ ਕਹਿੰਦੇ ਵੀਰੂ ਆ ਗਿਆ।
ਆਓ ਕਹਿੰਦੇ ਵੀਰੂ ਆ ਗਿਆ ਮੇਰੇ ਮਿੱਤਰੋ, ਸੈਫਾਬਾਦ ਕਹਿੰਦੇ ਮੇਰੇ ਮਿੱਤਰੋ ਜ਼ਿਲ੍ਹੇ ਜਲੰਧਰ ਦਾ ਪਿੰਡ ਹੈ। ਦੁਨੀਆ ਦੇ ਵਿੱਚ ਗੱਲਾਂ ਹੁੰਦੀਆਂ। ਪਹਿਲੀ ਵਾਰੀ ਭਰਾਵਾਂ ਦੇ ਨਾਲ ਮੁਲਾਕਾਤ ਹੋਈ ਜਦੋਂ ਦਾਦ ਦੇ ਵਿੱਚ ਕੱਪ ਹੋਇਆ ਲੱਡੂ, ਚੇਤੇ ਹੋਣਾ ਨੌਜਵਾਨਾਂ, ਕਾਫੀ ਸਾਲ ਬੀਤ ਗਏ ਉਹ ਖੇਡ ਮੇਲੇ ਨੂੰ। ਤੇ ਮੁੰਡੇ ਮੇਰੇ ਮਿੱਤਰੋ ਸੈਮੀ ਖੇਡੇ ਉਸ ਧਰਤੀ ਦੇ ਉੱਤੇ। ਸੁਪਿੰਦਰ ਖੰਗੂੜਾ ਕਹਿੰਦੇ ਬਰੂੰਦੀ ਵਾਲਾ, ਉਹ ਮੇਲੇ ਦਾ ਬੈਸਟ ਬਣਿਆ ਮੇਰੇ ਮਿੱਤਰੋ। ਗੱਲਾਂ ਲੱਗ ਗਈਆਂ ਟਿਕਾਣੇ। ਵੀਰੂ ਦੀ ਬਾਲ ਤੇ ਯੋਧਾ ਵਾਲੇ ਨੇ ਆਉਣ ਸਾਰ ਕੰਮ ਸ਼ੁਰੂ ਕਰਤਾ ਮੇਰੇ ਮਿੱਤਰੋ।
ਜੋਧਾਂ ਵਾਲਾ, ਜੋਧਾਂ ਵਾਲਾ, ਜੋਧਾਂ ਵਾਲਾ ਅੱਜ ਗੱਲ ਕਹਿੰਦੇ ਓਏ ਸਿਰੇ ਲਾਈ ਆਉਂਦਾ।
ਆਓ ਕਹਿੰਦਾ ਗੱਭਰੂ ਗੱਲ ਸਿਰੇ ਲਾਈ ਆਉਂਦਾ ਮੇਰੇ ਮਿੱਤਰੋ, ਮੈਚ ਤਕੜਾ। ਆਓ।
ਲਾਓ ਸਾਹਮਣੇ ਕਹਿੰਦੇ ਜੋਧਾਂ ਵਾਲਾ, ਇਹ ਕਹਿੰਦੇ ਗੱਗੀ ਆ ਨੌਜਵਾਨ ਜਿਹਨੇ ਪੱਤੋ ਦੇ ਵਿੱਚੋਂ ਫੋੜ ਜਿੱਤ ਕੇ ਬੱਲੇ ਬੱਲੇ ਕਰਵਾਈ। 2017, 2018 ਤੇ 2019 ਆਹ ਮੁੰਡੇ ਨੇ ਸਿਰ ਚੜ੍ਹ ਕੇ ਬੋਲਿਆ ਹੈ, ਕਿਉਂਕਿ ਵੱਡੇ ਵੱਡੇ ਮੇਲੇ ਪੰਜਾਬ ਦੇ ਜੋਧਾਂ ਦੀ ਟੀਮ ਨੇ ਜਿੱਤ ਕੇ ਉਹ ਦੁਨੀਆ ਮਨਾਈ ਮੇਰੇ ਮਿੱਤਰੋ। ਗੱਲ ਤੇਜਪਾਲ ਵਰਗਿਆਂ ਦੀ, ਜੋਧਾਂ ਦੇ ਗੱਗੀ ਦੇ ਚਰਚੇ। ਪਰ ਇਧਰਲੇ ਪਾਸੇ ਮੁੰਡੇ ਦਬਾਬੇ ਵਾਲੇ ਅੱਜ ਗੱਲ ਸਿਰੇ ਲਾਉਣਗੇ ਕਿ ਮਾਝੇ ਮਾਲਵੇ ਦਬਾਬੇ ਤੱਕ ਫੁੱਲ ਚਰਚੇ। ਨੀ ਜੱਗੇ ਸਾਹਣ ਦੇ ਕਿਵੇਂ ਪਾਉਂਦੇ ਆ ਦਬਾਬੇ ਵਾਲੇ ਗੇਮ ਬੱਲੀਏ, ਨੀ ਲੋਕੀ ਜਾਣਦੇ ਕਿਵੇਂ ਪਾਉਂਦੇ ਆ ਦਬਾਬੇ ਵਾਲੇ ਗੇਮ ਬੱਲੀਏ।
ਵੀ ਲੋਕੀ ਜਾਣਦੇ। ਆਇਆ ਗੁਰਲਾਲ ਸਿੰਘ, ਉਹ ਭੱਜ ਤੁਰਿਆ।
ਕਹਿੰਦੇ ਭੱਜ ਤੁਰਿਆ, ਭੱਜ ਤੁਰੇਗੀ ਨੌਜਵਾਨਾ। ਸਕੋਰ 1 ਤੋਂ ਆਓ 2 ਜੁੜ ਗਏ ਨੌਜਵਾਨਾ। ਆਓ ਧਰਮਕੋਟੀਆ ਕਹਿੰਦੇ ਕੰਨੂ ਮੇਰੇ ਮਿੱਤਰੋ, ਗੱਭਰੂ ਫੇਰ ਸਟ੍ਰਾਈਕ ਦੇ ਉੱਤੇ ਆ। ਇਹਨੂੰ ਲੋਕੀ ਪਊਆ ਪਊਆ ਕਹਿੰਦੇ ਆ ਮੇਰੇ ਮਿੱਤਰੋ, ਪਰ ਇਹਦੇ ਕਹਿੰਦੇ ਛੱਕੇ ਵੇਖਣ ਵਾਲੇ ਹੁੰਦੇ ਆ, ਇਹਦੇ ਛੱਕੇ ਆਓ ਵੇਖਣ ਵਾਲੇ ਹੁੰਦੇ ਆ। ਧਰਮਕੋਟ ਵਾਲਿਆ, ਕੋਈ ਪੁੱਠਾ ਸਿੱਧਾ ਕਰਕੇ ਮਿੱਤਰਾ ਆਓ ਛੱਕਾ ਤੇ ਮਾਰ, ਫੇਰ ਅਸੀਂ ਵੀ ਚਰਚਾ ਕਰਾਂਗੇ ਤੇਰੀ। ਆਓ ਸਾਹਮਣੇ।
ਉਹ ਬੱਲੇ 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 ਬੱਲੇ।
ਉਹਨੇ ਕਹੇ ਬੋਲ ਪੁਗਾ ਦਿੱਤੇ ਵੀ ਚੱਕ ਜੈ ਮਲਾਲੀਆ, ਤੂੰ ਕਿਹੜਾ ਰੋਜ਼ ਰੋਜ਼ ਕਹਿਣਾ। ਆਓ ਚੱਕ ਜੈ ਮਲਾਲੀਆ, ਤੂੰ ਕਿਹੜਾ ਰੋਜ਼ ਰੋਜ਼ ਕਹਿਣਾ। ਆ ਖਿਡਾਰੀ ਦੀ ਜੀਵਨੀ ਲਿਖੀ, ਇਹਨੇ ਦੱਸਿਆ ਨੌਜਵਾਨਾ ਵੀ ਜਿਹੜੇ ਅੰਪਾਇਰ ਬਾਹਲਾ ਮਿੱਤਰ ਐਕਸ਼ਨ ਜੇ ਕਰਦੇ ਆ ਨਾ, ਤੇ ਉਹ ਕਾਸਕੋ ਕ੍ਰਿਕਟ ਦੇ ਲਈ ਚੰਗੇ ਨਹੀਂ ਮੇਰੇ ਮਿੱਤਰੋ, ਕਿਉਂਕਿ ਉਹਨਾਂ ਦਾ ਧਿਆਨ ਪੈਸਿਆਂ 'ਚ ਵੱਧ ਹੁੰਦਾ ਤੇ ਗਰਾਊਂਡ 'ਚ ਘੱਟ ਹੁੰਦਾ। ਬਾਲ ਪੈ ਗਈ ਤੇ ਇੱਧਰ।
ਆਓ ਸਾਹਮਣੇ ਸਾਹਮਣੇ ਕਪੂਰਥਲੀਆ ਜਦ ਤੱਕ ਬਾਲ ਫੀਲਡ ਕਰਦਾ ਤੇ ਬਾਲ ਜਿਹੜੀ ਕਿਤੇ ਡਾਊਨ ਦੇ ਫੈਸਲੇ ਹੋਣਗੇ। ਇਹ ਧਰਮਕੋਟੀਆ ਕੰਨੂ ਹੈ, ਲੋਕ ਜਾਣਦੇ ਆ ਮੁੰਡੇ ਦੀ ਖੇਡ ਦੇ ਬਾਰੇ। ਇਹ ਕਹਿੰਦੇ ਬਹੁਤ ਚੋਟੀ ਦਾ ਖਿਡਾਰੀ ਆ ਸਾਡੀ ਖੇਡ ਦਾ। ਪਰ ਸਾਹਮਣੇ ਬਾਲ ਪਾਉਣ ਦੇ ਵਾਸਤੇ ਓਏ ਮੁੰਡਾ ਸੈਫਾਬਾਦੀਆ ਫੇਰ ਵਧ ਗਿਆ ਮੇਰੇ ਮਿੱਤਰੋ ਵੀ ਜੇ ਜਿਗਰੇ ਹੈ ਨਹੀਂ ਕੀ ਕਰਨੇ ਜਿਸਮ ਹੱਟੇ ਤੇ ਕੱਟੇ, ਉਹ ਜ਼ਿੰਦਗੀ ਵਿੱਚ ਕਾਮਯਾਬ ਨਹੀਂ ਹੁੰਦੇ। ਜਿਹੜੇ ਪੜ੍ਹ ਕੇ ਲਾਉਂਦੇ ਨੇ ਰੱਟੇ, ਕਾਗਜ਼ ਵੀ ਫਟਦੇ ਨੇ, ਉਹਨਾਂ ਨੂੰ ਲਿਖ ਲਿਖ ਫਾੜਨਾ ਪੈਂਦਾ ਏ। ਜੇ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਹੋਵੇ ਓਏ ਮਨ ਨੂੰ ਮਾਰਨਾ ਪੈਂਦਾ ਏ, ਮਨ ਨੂੰ ਮਾਰਨਾ ਪੈਂਦਾ ਏ।
ਲਓ
ਭਾਈ ਮੇਰੀ ਬੇਨਤੀ ਹੈ ਜੀ, ਪ੍ਰਭਾਵ ਚੰਡੀਗੜ੍ਹ, ਉਹ ਸਾਡਾ ਵੀਰ ਇਧਰਲੇ ਪਾਸੇ ਸੰਪਰਕ ਬਣਾ ਲੇ ਪ੍ਰਬੰਧਕ ਕਮੇਟੀ ਵਾਲੇ ਪਾਸੇ।
ਹੈਲੋ,
ਕਿੰਨੇ ਹੋ ਗਏ ਜੀ?
42।
42 ਹੋ ਗਏ ਜੀ।
ਉਧਰ ਮਨਜੀਤ ਪਾਲ ਡਿਊਟੀ ਭਰਾ ਸਾਡਾ ਵੀ ਅੱਜ ਦੇ ਵੱਡੇ ਖੇਡ ਮੇਲੇ ਤੇ ਪੁੱਜਿਆ, ਉਹਦਾ ਵੀ ਬਹੁਤ ਬਹੁਤ ਧੰਨਵਾਦ ਆ।
ਲਾਓ ਸਾਹਮਣੇ ਕਹਿੰਦੇ ਇਧਰਲੇ ਪਾਸੇ ਧੂਰੀ ਵਾਲਾ, ਇਹ ਕਹਿੰਦੇ ਹਰਮਨ ਹੈ ਜਿਹੜਾ ਕਹਿੰਦੇ ਖੇਡ ਦੇ ਗਰਾਊਂਡ ਦੇ ਵਿੱਚ।
ਦੱਸੋ ਜੀ 4 ਓਵਰ ਕਿੰਨੇ ਹੋ ਗਏ? 42। ਓਕੇ ਜੀ। ਆਓ ਸਾਹਮਣੇ ਕਹਿੰਦੇ 4 ਓਵਰ ਤੇ 42 ਬਣ ਗਏ ਮੇਰੇ ਮਿੱਤਰੋ। ਇੱਧਰ ਮੈਂ ਦੇਖਦਾ ਵੀ ਮੁੰਡਾ ਹਰਮਨ ਆ ਗਿਆ, ਕਹਿੰਦੇ ਧੂਰੀ ਵਾਲਾ ਖੇਡ ਗਰਾਊਂਡ ਦੇ ਵਿੱਚ। ਲਓ ਸਾਹਮਣੇ ਬੱਲੇ ਬੱਲੇ ਬੱਲੇ, ਰਨ ਕਹਿੰਦੇ ਪਹਿਲੀ ਬਾਲ ਦੇ ਉੱਤੇ ਗੱਭਰੂ ਸ਼ੇਖ ਆ ਬੈਠਾ ਆ। ਕਹਿੰਦੇ ਮੇਰੇ ਮਿੱਤਰੋ ਧੂਰੀ ਸ਼ਹਿਰ ਤੋਂ ਚੱਲ ਕੇ ਆਇਆ, ਇਹਦਾ ਜੱਦੀ ਪਿੰਡ ਭੁੱਲਰ ਹੇੜੀ ਪਿੰਡ ਆ ਮੇਰੇ ਮਿੱਤਰੋ, ਜ਼ਿਲ੍ਹੇ ਸੰਗਰੂਰ ਦਾ। ਇਹਦੀ 7 ਤੋਂ 8 ਸਾਲ ਦੀ ਉਮਰ ਸੀ ਜਦੋਂ ਇਹ ਧੂਰੀ ਦੇ ਵਿੱਚ ਰਹਿਣ ਲੱਗੇ ਮੇਰੇ ਮਿੱਤਰੋ। ਇਹ ਬੜੀ ਪੜ੍ਹੀ ਲਿਖੀ ਫੈਮਿਲੀ ਨੂੰ ਬਿਲੋਂਗ ਕਰਦਾ ਮੁੰਡਾ, ਬੜੇ ਕਹਿੰਦੇ ਰੱਜੇ ਪੁੱਜੇ ਪਰਿਵਾਰ ਨੂੰ ਬਿਲੋਂਗ ਕਰਦਾ। ਇਹਦੇ ਮਾਤਾ ਪਿਤਾ ਪ੍ਰੋਫੈਸਰ ਲੱਗੇ ਹੋਏ ਆ। ਪਰ ਸਾਹਮਣੇ ਧਰਮਕੋਟੀਆ ਫੜਿਆ ਗਿਆ ਮੇਰੇ ਮਿੱਤਰੋ, ਆਓ ਧਰਮਕੋਟੀਆ ਫੜਿਆ ਗਿਆ। ਆਓ ਜੀ ਨੈਕਸਟ ਬੱਲੇਬਾਜ਼ ਜਲਦੀ ਤੋਂ ਪਹਿਲਾਂ ਗਰਾਊਂਡ ਦੇ ਅੰਦਰ ਆ ਕਹਿੰਦੇ ਇੱਕ ਚੋਟੀ ਦੇ ਖਿਡਾਰੀ, ਚੋਟੀ ਦੇ ਮੱਲ ਪੁੱਜੇ ਹੋਏ ਆ ਅੱਜ ਸੁਖਪੁਰੇ ਮੌੜ ਦੀ ਧਰਤੀ ਤੇ। ਦੇਖ ਕਾਲੀ ਵਾ, ਸਾਹਮਣੇ ਕੌਣ ਆ ਗਿਆ?
ਲਓ ਸਾਹਮਣੇ ਕਹਿੰਦੇ ਚੋਟੀ ਦੇ ਖਿਡਾਰੀ ਜਿਹੜੇ ਅੱਜ ਦੇ ਕਹਿੰਦੇ ਮੇਲੇ ਦੇ ਉੱਪਰ ਜਿਹੜੇ ਪੁੱਜੇ ਹੋਏ ਨੇ, ਸਾਰਿਆਂ ਦਾ ਸਤਿਕਾਰ ਕੀਤਾ ਜਾ ਰਿਹਾ ਹੈ। ਪਰ ਸਾਹਮਣੇ ਬਾਲ ਪਾਉਣ ਦੇ ਵਾਸਤੇ ਓਏ ਧੂਰੀ ਵਾਲਾ, ਇਹ ਵੀ ਕਹਿੰਦੇ 3600 ਫੋੜ ਦਾ ਕਹਿੰਦੇ ਜੇਤੂ ਹੈ। ਇਧਰਲੇ ਪਾਸੇ ਲੈ ਵੀ ਜੈਮਲ ਵਾਲੀਆ, ਓਏ ਨੀਤਾਂ ਨੂੰ ਮੁਰਾਦਾਂ ਨੇ, ਇਹਨੇ ਬਹੁਤ ਸਬਰ ਕੀਤਾ ਹੈ, ਬੜੇ ਕਹਿੰਦੇ ਸਬਰ ਦੇ ਘੁੱਟ ਪਿਆਲੇ ਪੀਤੇ ਹੈ ਤੇ ਫਿਰ ਜਾ ਕੇ ਚਰਚੇ ਹੋਏ ਮੇਰੇ ਮਿੱਤਰੋ। ਇਹ ਧੂਰੀ ਵਾਲਾ ਹਰਮਨ ਹੈ, ਐਚਡੀ ਪੈਟਾਂ ਦਾ ਕਹਿੰਦੇ ਓਨਰ ਮੇਰੇ ਮਿੱਤਰੋ। ਓਏ ਧੂਰੀ ਵਾਲਾ ਬਾਲ ਪਾਉਣ ਲਈ ਫੇਰ ਤਿਆਰ ਬਰ ਤਿਆਰ ਆ ਗਰਾਊਂਡ ਦੇ ਵਿੱਚ। ਟੱਕਰ ਕਹਿੰਦੇ ਪੱਟੀ ਹੈ, ਟੱਕਰ ਹੋ ਗਈ ਸ਼ੇਰਾਂ ਦੀ, ਖੜ ਕੇ ਤੱਕੇ ਕੁੱਲ ਜਮਾਨਾ, ਮੈਚ ਤੇ ਕੱਪ ਉਹੀ ਜਿੱਤਣਗੇ।
ਆਓ ਜਿਨ੍ਹਾਂ ਦੇ ਡੌਲਿਆਂ ਗੁੱਟਾ ਪੱਟਾ ਬਾਹਾਂ ਦੇ ਵਿੱਚ ਜਾਣਾ। ਲਓ ਸਾਹਮਣੇ ਸਨੀ ਕਹਿੰਦੇ ਸਤਿਆਣੇ ਦੀ ਧਰਤੀ ਦਾ ਮੇਰੇ ਮਿੱਤਰੋ, ਇੱਧਰ ਤਕੜੇ ਮੁਕਾਬਲੇ ਖੇਡੇ ਜਾ ਰਹੇ ਨੇ। ਆਓ ਧਰਤੀ ਮੇਰੇ ਮਿੱਤਰੋ ਸੁਖਪੁਰੇ ਮੌੜ ਪਿੰਡ ਦੀ ਆ, ਜ਼ਿਲ੍ਹੇ ਬਰਨਾਲੇ ਦਾ। ਮਾਫੀ ਚਾਹੁੰਦੇ ਜੌਂਟੀ, ਜੌਂਟੀ ਉਸਤਾਦ ਜੀ। ਲਓ ਸਾਹਮਣੇ ਇੱਧਰ ਮੈਂ ਦੇਖਦਾ ਵੀ ਗਰਾਊਂਡ ਦੇ ਵਿੱਚ ਆਹ ਬਾਲ ਪੈ ਗਈ ਤੇ ਉੱਧਰ
ਬੱਲੇ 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 ਬੱਲੇ।
ਅੱਜ ਤੇ ਉਸਤਾਦ ਤੇ ਚੇਲੇ ਦੀ ਟੱਕਰ ਆ ਲੋਕੋ।
ਓਏ ਅੱਜ ਤੇ
ਉਸਤਾਦ ਤੇ ਚੇਲੇ ਦੀ ਟੱਕਰ ਆ, ਉਸਤਾਦ ਸਾਹਮਣੇ ਧੂਰੀ ਵਾਲਿਆ ਫਿੱਟ ਆ। ਓਏ ਅੱਜ ਵੀ ਨੌਜਵਾਨਾਂ ਵੀ ਪੈਰਾਂ ਦੇ ਵਿੱਚ ਬਹਿ ਕੇ ਗੁਣ ਨੂੰ ਲੈਣਾ ਪੈਂਦਾ।
ਓਏ ਜਿੰਨੇ ਮਰਜ਼ੀ ਉੱਤੇ ਹੋਵੋ, ਨੀਵੇਂ ਰਹਿਣਾ ਪੈਂਦਾ ਏ।
ਮਿਹਨਤ ਕਰਨੀ ਪੈਂਦੀ ਸਾਰੇ ਛੱਡ ਸਵਾਦਾਂ ਨੂੰ।
ਓਏ ਚੇਲੇ ਕਦੇ ਨਹੀਂ ਦਿੰਦੇ ਸ਼ੇਰਾ
ਮੱਤ ਉਸਤਾਦਾਂ ਨੂੰ।
ਓਏ ਚੇਲੇ ਕਦੇ ਨਹੀਂ ਦਿੰਦੇ ਸ਼ੇਰਾ
ਮੱਤ ਉਸਤਾਦਾਂ ਨੂੰ।
ਆ ਉਸਤਾਦਾਂ ਵਰਗਾ ਹੈ। ਵੱਡਾ ਮੱਲ ਹੈ ਕਹਿੰਦੇ ਸੜੀ ਖੇਡਦਾ ਹੈ, ਪਰ ਸਾਹਮਣੇ ਧੂਰੀ ਵਾਲੇ ਦਾ ਓਵਰ ਸਮਾਪਤ ਤੇ ਜੱਸੀ ਰਾਮਪੁਰੇ ਵਾਲਿਆ ਕਿੰਨੇ?
61 ਹੋ ਗਏ।
61 ਬਣ ਗਏ ਨੇ। ਆਓ ਸਾਹਮਣੇ ਕਹਿੰਦੇ 61 ਸਕੋਰ ਜਿਹੜੇ ਕਹਿੰਦੇ ਗਰਾਊਂਡ ਦੇ ਵਿੱਚ ਬਣ ਗਏ। ਸੈਫਾਬਾਦ ਦੀ ਟੀਮ ਪਹਿਲਾਂ ਬਾਲ ਅਟੈਕ ਕਰ ਰਹੀ ਹੈ, ਬਾਅਦ ਦੇ ਵਿੱਚ ਬੱਲੇਬਾਜ਼ੀ ਹੋਵੇਗੀ। ਅੱਜ ਧੂਰੀ ਵਾਲਾ ਹਰਮਨ ਬੱਲੇ ਬੱਲੇ ਕਰਵਾ ਰਿਹਾ ਹੈ, ਬਿੰਦੀ ਖੇਡਦਾ ਖੋਖੇਵਾਲ ਦਾ ਤੇ ਨਾਲ ਦੁਨੀਆ ਕਹਿੰਦੇ ਰਕੇਸ਼ ਥਾਪਰ ਕਹਿੰਦੀ ਹੈ, ਵੈਸਟ ਬੰਗਾਲ ਦੇ ਵਿੱਚ ਚਰਚੇ ਹੋਏ।
ਬਾਲਰ ਨੇ।
ਇਧਰ ਜੈਤੋ ਦੀ ਟੀਮ ਵੀ ਆ ਗਈ।
ਮਨੀਸ਼।
ਮਨੀਸ਼, ਲਓ ਸਾਹਮਣੇ ਕਹਿੰਦੇ ਮਨੀਸ਼ ਆ ਗਿਆ ਖੇਡ ਗਰਾਊਂਡ ਦੇ ਵਿੱਚ।
ਜੈਤੋ ਵਾਲੇ ਅਮਨ ਵਰਗੇ ਵੀਰ ਸਾਡੇ ਨਾਲ ਕਰਨ ਵਰਗੇ, ਬਹੁਤ ਸੋਹਣੀ ਟੀਮ ਬਣੀ ਅੱਜ ਦੇ ਮੇਲੇ ਦੇ ਉੱਪਰ।
ਬਾਕੀ ਕਹਿੰਦੇ ਅੱਜ ਤੇ ਗੱਲ ਟਿਕਾਣੇ ਲੱਗਣੀ ਆ ਨੌਜਵਾਨ। ਇਧਰ ਮੈਨੂੰ ਲੱਗਦਾ ਵੀ ਮਨੀਸ਼ ਆ ਗਿਆ ਮੇਰੇ ਮਿੱਤਰੋ ਬਾਲ ਪਾਉਣ ਦੇ ਲਈ। ਅੱਜ ਸੁਖਪੁਰੇ ਮੌੜ ਦੇ ਵਿੱਚ ਰੌਣਕ ਵੱਡੀ ਹੈ। NRI ਭਰਾਵਾਂ ਦੀ ਬਹੁਤ ਵੱਡੀ ਸਪੋਰਟ ਅੱਜ ਦੇ ਵੱਡੇ ਮੇਲੇ ਲਈ, ਬਹੁਤ ਵੱਡਾ ਧੰਨਵਾਦ ਮੈਂ ਕਰਾਂਗਾ। ਬਾਲ ਪਾਉਣ ਦੇ ਲਈ ਮਨੀਸ਼ ਮੇਰੇ ਮਿੱਤਰੋ ਵਧਿਆ ਹੋਇਆ, ਬਾਲ ਪੈ ਗਈ ਤੇ ਇਧਰ ਚੌਂਟੀ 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 ਗੋਬਿੰਦਗੜ੍ਹੀਆ ਮੇਰੇ ਮਿੱਤਰੋ। ਇਹਨੇ ਕਹਿੰਦੇ ਜਿੰਨੇ ਮੋਟਰਸਾਈਕਲ ਜਿੱਤੇ ਆ, ਸਾਰੇ ਦੇ ਸਾਰੇ ਨਵੇਂ ਜਿੱਤੇ ਆ ਨੌਜਵਾਨਾਂ। ਇਹ ਆ ਕਹਿੰਦੇ ਦੁਨੀਆ ਦਾ ਮਹਾਨ ਹੈ, ਜ਼ਿੰਦਗੀ ਦਾ ਬੜਾ ਪਿਆਰਾ ਵੀਰ ਆ। ਯੋਧਾ ਵਾਲਾ ਗੱਗੀ ਸਟ੍ਰਾਈਕ ਦੇ ਉੱਤੇ ਆ। ਸੈਫਾਬਾਦ ਦੀ ਟੀਮ ਮੇਰੇ ਮਿੱਤਰੋ ਬੜੀ ਦੂਰੀ ਤੈਅ ਕਰਕੇ ਆਈ ਆ ਅੱਜ ਦੇ ਇਸ ਵੱਡੇ ਖੇਡ ਮੇਲੇ ਦੇ ਉੱਤੇ। ਅੱਜ ਕਹਿੰਦੇ ਮੇਲਾ ਸੁਖਪੁਰੇ ਮੌੜ ਦੇ ਵਿੱਚ, ਜ਼ਿਲ੍ਹੇ ਬਰਨਾਲੇ ਦੇ ਵਿੱਚ ਖੇਡਿਆ ਜਾ ਰਿਹਾ। ਕਿਹੜੀਆਂ ਟੀਮਾਂ ਨੇ ਜਿੱਤਣਾ, ਇਹ ਤੇ ਵਕਤ ਨੇ ਫੈਸਲੇ ਤੈਅ ਕਰਨੇ ਆ। ਪਰ ਅੱਜ ਦਾ ਮੇਲਾ ਮੇਰੇ ਮਿੱਤਰੋ ਉਹ ਸੁਰਖੀਆਂ ਦੇ ਵਿੱਚ ਆ, ਲੋਕ ਜੁੜੇ ਹੋਏ ਆ ਵੀ ਮਿੱਤਰਾ ਕੌਣ ਜਿੱਤਦਾ, ਕੌਣ ਪੂਲ ਕਲੀਅਰ ਕਰਦਾ। ਬਾਲ ਪੈ ਗਈ ਤੇ ਉਧਰ।
ਲਓ ਸਾਹਮਣੇ ਕਹਿੰਦੇ ਭੱਜਦਾ ਚੋਬਰ, ਇਹ ਕਹਿੰਦੇ ਮੁੰਡਾ ਡੇਵਿਡ ਵਾਰਨਰ ਦਾ ਕਾਸਕੋ ਦਾ, ਉਚਾਣੇ ਵਾਲੇ ਵਿੱਕੀ ਵਰਗੇ ਵੀ ਆ ਗਏ ਨੇ। ਕਹਿੰਦਾ ਵੀ ਇਹ ਹਿਰਨਾ ਵਾਲੀ ਦਾ ਮੰਨੂ ਖੇਡੇਗਾ ਤੇ ਨਾਲ ਚਰਚੇ ਹੋਣਗੇ ਸੌਰਵ ਚਹਿਲ ਦੇ ਤੇ ਨਾਲ ਕਾਸਕੋ ਦਾ ਕਹਿੰਦੇ ATM, ਉਹ ਵੀ ਚਰਚੇ ਹੋਣਗੇ, ਸੁਭਾਨ ਖਾਨ ਦੀ ਗੱਲ ਹੋਵੇਗੀ। ਲਓ ਸਾਹਮਣੇ ਬਾਲ ਪਾਉਣ ਲਈ ਫੇਰ ਗੱਭਰੂ ਮੈਦਾਨ ਦੇ ਵਿੱਚ ਵਾਧਾ ਹੋਇਆ ਮਨੀਸ਼ ਦੀਆਂ ਬਾਲਾਂ ਨੇ। ਉਹ ਬੱਲੇ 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 ਬੱਲੇ।
ਵਾਹ ਓਏ ਨੌਜਵਾਨਾਂ, ਲਓ ਸਾਹਮਣੇ ਸਕੋਰ ਕਹਿੰਦੇ ਇੱਕ ਦੇ ਵਾਧੇ ਹੋ ਗਿਆ ਨੌਜਵਾਨਾਂ। ਇਧਰ ਮੁਕਾਬਲੇ ਤਕੜੇ ਆ, ਯੋਧਾ ਵਾਲਿਆ ਉਦਾਂ ਦੀ ਗੱਲ ਬਣੀ ਨਹੀਂ ਜਿਹੜੇ ਹਿਸਾਬ ਤੇ ਲੋਕਾਂ ਨੂੰ ਇੱਕ ਆਸ ਹੋਣੀ ਸੀ। ਕੱਲ 6-6 ਓਵਰਾਂ ਦੇ ਵਿੱਚ 120 ਵੀ ਬਣਦੇ ਰਹੇ ਆ ਸੋਹਣਿਆ, ਅੱਜ ਉਦਾਂ ਦੀ ਗੱਲ ਕੁਝ ਬਣੀ ਨਹੀਂ ਮੇਰੇ ਮਿੱਤਰੋ। ਪਹਿਲਾਂ ਮਹਾਰਾਜ ਵਾਲੇ ਮੁੰਡੇ ਬਹੁਤ ਚੰਗਾ ਖੇਡੇ, ਮੁੰਡਿਆਂ ਨੇ ਐਨ ਆਪਣੇ ਦਮ ਦੇ ਸਿਰ ਤੇ ਆਓ ਮੇਰੇ ਮਿੱਤਰੋ ਮੈਚ ਨੂੰ ਵਿਨ ਕੀਤਾ। ਪਰ ਸਾਹਮਣੇ ਦੇਖ ਮਿੱਤਰ ਵੀਰਿਆ, ਸਕੋਰ ਇੱਕ ਦੇ ਵਾਧੇ ਹੋ ਗਿਆ। ਹੌਲੀ ਹੌਲੀ ਕਰਕੇ ਮੁੰਡੇ ਅੱਗੇ ਵੱਲ ਵਧਦੇ ਨਜ਼ਰ ਆ ਰਹੇ ਆ ਵੀ ਜੱਟ ਸੌਦਾ ਸੰਧੂਆ, ਡਿਪੈਂਡ ਰੱਬ ਤੇ, ਆਈਆਂ ਭਾਵੇਂ ਲੱਖਾਂ ਤਕਨੀਕਾਂ ਨਵੀਆਂ, ਟੋਚਨਾਂ 'ਚ ਜ਼ੋਰ ਕਦੇ ਜੱਜ ਹੁੰਦੇ ਨਾ, ਪਤਾ ਲੱਗੇ ਜਦੋਂ 18 ਪੈਣ ਤਵੀਆਂ। ਦੇਖ ਦੇਖ ਗੱਭਰੂ ਦਾ ਚਿੱਤ ਜਾ ਘਿਰੇ, ਤੂੜੀ ਜਦੋਂ ਕੋਠੇ ਵਿੱਚ ਪਾਉਣੀ ਪੈਂਦੀ ਆ, ਵੱਟਾਂ ਵੱਢ ਵੱਢ ਕੇ ਨਾ ਜ਼ਮੀਨ ਬਣਦੀ, ਇਹ ਤਾਂ ਹੱਡ ਗਲ ਕੇ ਵੀਰੇ ਆਹ ਬਣਾਉਣੀ ਪੈਂਦੀ ਆ। ਪਰ ਕੈਚ ਡ੍ਰੌਪ। ਲਓ ਕੈਚ ਡ੍ਰੌਪ ਹੋ ਗਿਆ ਨੌਜਵਾਨਾਂ। ਵਾਹ ਓਏ ਸੋਹਣਿਆ, ਰਨ ਜਿਹੜੇ ਦੋ ਜੁੜ ਗਏ ਆ। ਕਪੂਰਥਲੇ ਦਾ ਕਹਿੰਦੇ ਨਾਗ ਪੁੱਜਾ ਹੋਇਆ ਅੱਜ ਦੇ ਇਸ ਵੱਡੇ ਮੇਲੇ ਤੇ। ਇਧਰ ਸਿੱਧੂ ਦੀ ਸਾਊਂਡ ਲੱਗੀ ਹੋਈ ਹੈ, ਪੱਖੋ ਕੈਂਚੀ ਵਾਲਾ ਭਰਾ ਸਾਡਾ ਅੱਜ ਪੁੱਜਿਆ ਇਸ ਮੇਲੇ ਤੇ ਮੇਰੇ ਮਿੱਤਰੋ। ਆਓ ਯਾਰਾਂ ਦਿਲ।